ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਸਾਡੇ ਭਾਈ ਸਾਹਿਬ ਨੇ, ਸਾਡੇ ਡਾਕੀਆ ਜੀ। ਇਹ ਅੱਜ ਆਪਾਂ ਅੱਜ ਤੋਂ 10 ਦਿਨ ਪਹਿਲਾਂ ਪਾਸਪੋਰਟ ਬਣਾਉਣ ਗਏ ਤੇ ਮਾਲਕ ਆਪਾਂ ਜੇ ਸਾਫ਼ ਸੁਥਰਾ ਕੰਮ ਕਰਦੇ ਹਾਂ, ਸੱਚਾ ਸੁੱਚਾ ਨਾ, ਬਹੁਤ ਛੇਤੀ ਸੁਣਦਾ ਹੈ। ਤੇ ਲੋਕਾਂ ਦੇ ਪਾਸਪੋਰਟ ਬਈ ਬਹੁਤ ਔਖੇ ਬਣਦੇ ਨੇ, ਕੋਈ ਕਿਸੇ ਚੀਜ਼ ਦੀ ਅੜਚਣ ਆ ਜਾਂਦੀ, ਕੋਈ ਕਿਸੇ ਚੀਜ਼ ਦੀ। ਮੇਰੇ ਨਾਮ ਤੇ ਕਈ ਚੀਜ਼ਾਂ ਦੀ ਮਿਸਟੇਕ ਸੀ, ਪਤਾ ਨਹੀਂ ਪ੍ਰਮਾਤਮਾ ਮੇਰਾ ਸਾਥ ਇੰਨਾ ਕਿਉਂ ਦਿੰਦਾ ਹੈ, ਮੇਰੀ ਕਿਸਮਤ ਇੰਨੀ ਲੱਕੀ ਹੈ। ਪਹਿਲ ਦੇ ਆਧਾਰ ਤੇ ਮੇਰਾ ਪਾਸਪੋਰਟ ਬਣ ਕੇ ਯਾਰ, ਮੈਂ ਪਹਿਲੀ ਵਾਰੀ ਬਣਾਇਆ, ਅੱਜ ਤੱਕ ਲੋੜ ਵੀ ਨਹੀਂ ਪਈ। ਤੇ ਇਹ ਵੀ ਕੁਦਰਤੀ ਕੋਈ ਆਪਣਾ ਸੱਜਣ ਬੇਲੀ ਬਾਹਰ ਗਏ ਹੋਏ ਨੇ, ਜਿੰਨੇ ਪਿਆਰ ਕਰਦੇ ਨੇ ਆਪਾਂ ਨੂੰ, ਦੇਖਦੇ ਨੇ, ਉਹ ਕਹਿੰਦੇ ਪਾਸਪੋਰਟ ਬਣਾ ਬਾਈ, ਤੇਰਾ ਬਾਹਰ ਵੀਜ਼ਾ ਇੱਕ ਗੇੜਾ ਲਵਾਵਾਂਗੇ, ਘੁੰਮ ਕੇ ਜਾ ਜ਼ਰੂਰ ਸਾਡੇ ਲਵੇ। ਤੇ ਉਹਨਾਂ ਕਰਕੇ ਬਣਵਾਇਆ ਤੇ ਬਹੁਤ ਛੇਤੀ ਬਣ ਕੇ ਆਇਆ। ਬਹੁਤ ਧੰਨਵਾਦ ਬਣਾਉਣ ਵਾਲਿਆਂ ਦਾ ਵੀ ਤੇ ਸਾਡੇ ਬਾਈ ਦਾ ਵੀ, ਜਿਹੜੇ ਸਾਨੂੰ ਸਪੈਸ਼ਲ ਮੀਂਹ ਪੈਂਦੇ ਚ ਦੇਣ ਆਏ ਨੇ। ਤੇ ਸਭ ਦਾ ਬਹੁਤ ਧੰਨਵਾਦ। ਹੁਣ ਛੇਤੀ ਬੁਲਾ ਲਓ ਜਿਹਨੇ ਬੁਲਾਣਾ ਹੈ, ਇੱਕ ਗੇੜਾ ਜ਼ਰੂਰ ਲਵਾ ਦਿਓ ਬਾਹਰ ਦਾ, ਜਿੰਨੇ ਵੀ ਸੱਜਣ ਮੋਹ ਪਿਆਰ ਕਰਦੇ ਨੇ ਆਪਾਂ ਨੂੰ। ਧੰਨਵਾਦ।